ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਅੱਜ ਸਾਡੀ ਸੀਰੀਜ਼ ਜਿਹੜੀ ਅਸੀਂ ਸ਼ੁਰੂ ਕਰਨੀ ਹੈਗੀ, 466 ਤੋਂ ਸ਼ੁਰੂ ਕਰਨੀ ਹੈਗੀ। 466ਵਾਂ ਸਾਡਾ ਕੁਐਸਚਨ ਹੈ ਜੀ, ਕਿੱਸਾ ਕਾਵਿ ਵਿੱਚ ਕਿਹੜੀ ਸਦੀ ਹੀਰ ਸਾਹਿਤ ਦੀ ਸਦੀ ਅਖਵਾਉਂਦੀ ਹੈ? 18ਵੀਂ ਸਦੀ ਹੈ ਜਿਹੜੀ ਹੀਰ ਸਾਹਿਤ ਦੀ ਸਦੀ ਅਖਵਾਉਂਦੀ ਹੈ। ਕਿਹੜੀ ਸਦੀ ਦੇ ਲਿਖੇ ਗਏ ਕਿੱਸਿਆਂ ਵਿੱਚ ਸਭ ਨਾਲੋਂ ਵਧੇਰੇ ਬੈਂਤ ਛੰਦ ਦੀ ਵਰਤੋਂ ਕੀਤੀ ਗਈ ਹੈ ਜੀ? 18ਵੀਂ ਸਦੀ ਵਿੱਚ। ਪੀਲੂ ਦੇ ਕਿੱਸੇ ਨੂੰ ਪਹਿਲੀ ਵਾਰ ਲਿਖਤੀ ਰੂਪ ਕਿਸ ਨੇ ਦਿੱਤਾ? ਅੰਗਰੇਜ਼ੀ ਵਿਦਵਾਨ ਸਰ ਰਿਚਰਡ ਟੈਂਪਲ ਨੇ ਦਿੱਤਾ। ਪਹਿਲੀ ਵਾਰ ਕਿਹੜਾ ਕਿੱਸਾ ਅੰਗਰੇਜ਼ੀ ਦੀ ਕਿਤਾਬ ਵਿੱਚ ਲਿਖਤੀਬੱਧ ਕੀਤਾ ਗਿਆ ਸੀਗਾ? ਉਹ ਕਿਹੜਾ ਕਿੱਸਾ ਸੀ ਜਿਹੜਾ ਅੰਗਰੇਜ਼ੀ ਦੀ ਕਿਤਾਬ ਵਿੱਚ ਲਿਖਤਬੱਧ ਕੀਤਾ ਗਿਆ ਸੀ, ਜਿਹਨੂੰ ਲਿਖਿਆ ਗਿਆ ਸੀ? ਉਹ ਮਿਰਜ਼ਾ ਸਾਹਿਬਾਂ ਤੇ ਪੀਲੂ ਦਾ ਕਿੱਸਾ ਸੀਗਾ। ਪੀਲੂ ਦਾ ਮਿਰਜ਼ਾ ਸਾਹਿਬਾਂ ਦਾ ਕਿਹੜੀ ਅੰਗਰੇਜ਼ੀ ਪੁਸਤਕ ਵਿੱਚ ਪਹਿਲੀ ਵਾਰ ਅੰਕਿਤ ਕੀਤਾ ਗਿਆ ਸੀ? ਜਿਹੜਾ ਪੀਲੂ ਦਾ ਮਿਰਜ਼ਾ ਸਾਹਿਬਾਂ ਸੀਗਾ, ਉਹ ਅੰਗਰੇਜ਼ੀ ਦੀ ਕਿਹੜੀ ਪੁਸਤਕ ਸੀ ਜਿਹਦੇ ਵਿੱਚ ਅੰਕਿਤ ਕੀਤਾ ਗਿਆ ਸੀ? Legend of the Punjab. ਮਾਲਵੇ ਦੇ ਖੇਤਰ ਵਿੱਚ ਭਗਵਾਨ ਸਿੰਘ ਦੀ ਕਿਹੜੀ ਰਚਨਾ ਬਹੁਤ ਪ੍ਰਸਿੱਧ ਹੋਈ? ਹੀਰ ਰਚਨਾ ਮਾਲਵੇ ਦੇ ਖੇਤਰ ਵਿੱਚ ਭਗਵਾਨ ਸਿੰਘ ਦੀ ਬਹੁਤ ਪ੍ਰਸਿੱਧ ਹੋਈ। ਕਿਹੜੇ ਕਿੱਸੇਕਾਰ ਦੀ ਰਚਨਾ ਨੂੰ ਕਲੀਆਂ ਵਾਲੀ ਹੀਰ ਕਿਹਾ ਜਾਂਦਾ ਹੈ? ਕਲੀਆਂ ਵਾਲੀ ਹੀਰ ਕਿਹਾ ਜਾਂਦਾ ਹੈ ਜੀ ਕਿਸ਼ਨ ਸਿੰਘ ਆਰਿਫ। ਵੀਰ ਕਾਵਿ ਵਿੱਚ ਪ੍ਰਮੁੱਖ ਕਾਵਿ ਰੂਪ ਕਿਹੜੇ ਹਨ? ਵੀਰ ਕਾਵਿ ਵਿੱਚ ਪ੍ਰਮੁੱਖ ਕਾਵਿ ਰੂਪ ਕਿਹੜੇ ਹਨ? ਵਾਰ ਤੇ ਜੰਗਨਾਮਾ, ਇਹ ਦੋ ਨੇ ਜਿਹੜੇ ਵੀਰ ਕਾਵਿ ਦੇ ਵਿੱਚ ਪ੍ਰਮੁੱਖ ਕਾਵਿ ਨੇ। ਚੰਡੀ ਦੀ ਵਾਰ ਵਿੱਚ ਕੁੱਲ ਕਿੰਨੇ ਬੰਦ ਹਨ? ਚੰਡੀ ਦੀ ਵਾਰ ਵਿੱਚ ਸਿਰਫ 55, ਕੁੱਲ 55 ਬੰਦ ਹਨ। ਚੰਡੀ ਦੀ ਵਾਰ ਵਿੱਚ ਕੁੱਲ ਕਿੰਨੀਆਂ ਪੌੜੀਆਂ ਤੇ ਦੋਹਰੇ ਹਨ? ਕਿੰਨੀਆਂ ਪੌੜੀਆਂ ਨੇ ਤੇ ਦੋਹਰੇ ਕਿੰਨੇ ਨੇ ਚੰਡੀ ਦੀ ਵਾਰ ਦੇ ਵਿੱਚ? ਬੰਦ 55, 54 ਪੌੜੀਆਂ ਨੇ ਤੇ ਇੱਕ ਦੋਹਰਾ ਗਾ। ਗੁਰੂ ਗ੍ਰੰਥ ਸਾਹਿਬ ਵਿੱਚ ਵਰਤਿਆ ਗਿਆ ਅਖੀਰਲਾ ਰਾਗ ਕਿਹੜਾ ਹੈ? ਜੈਜਵੰਤੀ। ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜਾ ਅਖੀਰਲਾ ਰਾਗ ਵਰਤਿਆ ਗਿਆ, ਉਹ ਕਿਹੜਾ ਗਾ? ਜੈਜਵੰਤੀ। ਅਸ਼ਟਪਦੀ ਰੂਪ ਕਿਸ ਬਾਣੀ ਵਿੱਚ ਵਰਤਿਆ ਗਿਆ ਹੈ? ਸੁਖਮਨੀ ਸਾਹਿਬ ਵਿੱਚ। ਸੂਹੀ ਰਾਗ ਵਿੱਚ ਚਾਰ ਲਾਵਾਂ ਦਾ ਪਾਠ ਜੋ ਆਨੰਦ ਕਾਰਜ ਸਮੇਂ ਪੜ੍ਹਾਇਆ ਜਾਂਦਾ ਹੈ, ਕਿਹੜੇ ਗੁਰੂ ਜੀ ਦਾ ਉਚਾਰਨ ਕੀਤਾ ਹੋਇਆ ਹੈ, ਰਚਨਾ ਹੈ? ਉਚਾਰਨ ਕੀਤੀ ਹੋਈ ਰਚਨਾ ਹੈ। ਇਹ ਹੈ ਜੀ ਗੁਰੂ ਰਾਮਦਾਸ ਜੀ ਦੀ। ਲੰਗਰ ਦੀ ਮਰਿਆਦਾ ਦਾ ਮੁੱਢ ਕਿਹੜੇ ਗੁਰੂ ਨੇ ਬੰਨ੍ਹਿਆ? ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਪੰਜਾਬ ਦਾ ਕਿਹੜਾ ਕਿੱਸਾ ਇੱਕ ਮਰਾਸੀ ਕੋਲੋਂ ਸੁਣ ਕੇ ਲਿਖਿਆ ਗਿਆ? ਮਿਰਜ਼ਾ ਸਾਹਿਬਾਂ ਦਾ ਜਿਹੜਾ ਕਿੱਸਾ ਸੀ, ਇੱਕ ਮਰਾਸੀ ਕੋਲੋਂ ਸੁਣ ਕੇ ਸੀ ਜਿਹੜਾ ਉਹ ਲਿਖਿਆ ਗਿਆ ਸੀ। ਬਾਬਿਆਂ ਦਾ ਗਿੱਧਾ ਨਾਚ, ਬਾਬਿਆਂ ਦਾ ਗਿੱਧਾ ਨਾਚ ਕਿਸ ਇਲਾਕੇ ਨਾਲ ਸੰਬੰਧਿਤ ਹੈ? ਮਾਲਵੇ ਇਲਾਕੇ ਨਾਲ ਸੰਬੰਧਿਤ ਹੈ।
ਕੀਮਾ ਮਲਕੀ ਕੀ ਹੈ? ਲੋਕ ਗਾਥਾ। ਕੁਐਸਚਨ ਆਉਂਦੇ ਆ ਇਦਾਂ ਦੇ ਇਹਨਾਂ ਦੇ, ਇਹ ਬਹੁਤ ਇੰਪੋਰਟੈਂਟ ਕੁਐਸਚਨ ਆ ਗਏ ਆਹ ਜਿਹੜੇ ਤੁਹਾਨੂੰ ਅੱਜ ਸੀਰੀਜ਼ ਚੋਂ ਕਰਵਾ ਰਹੇ ਹਾਂਗੇ, ਬਹੁਤ ਜ਼ਿਆਦਾ। ਕੀਮਾ ਮਲਕੀ ਕੀ ਹੈ? ਲੋਕ ਗਾਥਾ। ਪ੍ਰੋਫੈਸਰ ਪੂਰਨ ਸਿੰਘ ਦੀ ਸਵੈ ਜੀਵਨੀ ਦਾ ਗੁਰਬਖਸ਼ ਸਿੰਘ ਪ੍ਰੀਤਲੜੀ ਵੱਲੋਂ ਅਨੁਵਾਦਿਤ ਰੂਪ ਕਿਹੜਾ ਸੀ? ਜ਼ਿੰਦਗੀ ਦੇ ਰਾਹਾਂ ਤੇ। ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਦਾ ਨਾਂ ਲਿਖੋ। ਰਸੀਦੀ ਟਿਕਟ। ਪ੍ਰੋਫੈਸਰ ਸਾਹਿਬ ਦੀ ਸਵੈ ਜੀਵਨੀ ਦਾ ਨਾਂ ਲਿਖੋ। ਮੇਰੀ ਜੀਵਨ ਕਹਾਣੀ। ਪ੍ਰੋਫੈਸਰ ਸਾਹਿਬ ਦੀ ਸਵੈ ਜੀਵਨੀ ਮੇਰੀ ਜੀਵਨ ਕਹਾਣੀ। ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਸਵੈ ਜੀਵਨੀ ਦਾ ਨਾਮ ਆਪ ਬੀਤੀ। ਬਲਵੰਤ ਰਾਗੀ ਦੀ ਸਵੈ ਜੀਵਨੀ ਦਾ ਨਾਮ ਨੰਗੀ ਧੁੱਪ। ਹਾਂਜੀ, ਇਹ ਸਾਡੇ 487 ਤੱਕ ਸੀ ਜਿਹੜੇ ਇਹ ਕੁਐਸਚਨ ਸੀਗੇ ਤੇ ਇਹਨਾਂ ਕੁਐਸਚਨਾਂ ਨੂੰ ਤੁਸੀਂ ਧਿਆਨ ਨਾਲ ਪੜ੍ਹਨਾ। ਮੇਰੀ ਹਰ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਅਪੀਲ ਹੁੰਦੀ ਹੈ ਕਿ ਇਹਨਾਂ ਨੂੰ ਇੱਕ ਵਾਰ ਨਹੀਂ, ਦੋ ਵਾਰ, ਕਿਉਂਕਿ ਜ਼ਿਆਦਾ ਕੁਐਸਚਨ ਨਹੀਂ ਹੁੰਦੇ ਹੈਗੇ, ਤਾਂ ਤੁਸੀਂ ਦੋ ਵਾਰ, ਤਿੰਨ ਵਾਰ ਇਹਨੂੰ ਰਿਪੀਟ ਕਰ ਸਕਦੇ ਹੋਗੇ, ਕਿਉਂਕਿ ਜਦੋਂ ਅਸੀਂ ਪਹਿਲੀ ਵਾਰ ਪੜ੍ਹਦੇ ਹਾਂ, ਸਾਨੂੰ ਬਹੁਤ ਚੀਜ਼ਾਂ ਨੇ ਜਿਹੜੀਆਂ ਅਨਟੱਚ ਰਹਿ ਜਾਂਦੀਆਂ ਨੇ, ਸਾਡੇ ਦਿਮਾਗ ਤੱਕ ਨਹੀਂ ਪਹੁੰਚਦੀਆਂ। ਜਦੋਂ ਅਸੀਂ ਉਹਨੂੰ ਦੂਸਰੀ ਵਾਰ ਪੜ੍ਹਦੇ ਹਾਂ ਤਾਂ ਫਿਰ ਸਾਨੂੰ ਕੁਛ ਹਿੱਸਾ ਇਹਦਾ, ਬਹੁਤ ਜ਼ਿਆਦਾ ਹਿੱਸਾ ਪਤਾ ਲੱਗਦਾ ਦੁਬਾਰੋਂ। ਫਿਰ ਜਦੋਂ ਤੀਸਰੀ ਵਾਰ ਪੜ੍ਹਦੇ ਤਾਂ ਸਾਰਾ ਸਾਨੂੰ ਜਿਹੜਾ ਗਾ ਉਹ ਸਾਡੇ ਦਿਮਾਗ ਦੇ ਵਿੱਚ ਚੀਜ਼ਾਂ ਨੇ ਫਿੱਟ ਹੋ ਜਾਂਦੀਆਂ ਨੇ। ਤਾਂ ਤੁਸੀਂ ਇਹਨਾਂ ਨੂੰ, ਜ਼ਿਆਦਾ ਕੋਈ ਕੁਐਸਚਨ ਨਹੀਂ ਹੁੰਦੇ, ਤਾਂ ਤੁਸੀਂ ਇਹਨਾਂ ਨੂੰ ਤਿੰਨ ਵਾਰ ਵੀ ਦੁਹਰਾਓ ਇਹਨਾਂ ਦਾ ਕਰ ਸਕਦੇ ਹੋਗੇ। 4-4, 5-5 ਮਿੰਟ ਦੀ ਵੀਡੀਓ ਹੁੰਦੀ ਹੈਗੀ, ਤਾਂ ਤੁਸੀਂ ਉਹਨੂੰ 4-4, 5 ਮਿੰਟ, 15 ਮਿੰਟਾਂ ਦੇ ਵਿੱਚ ਤੁਸੀਂ ਤਿੰਨ ਵਾਰ ਇਹਨੂੰ ਵੀਡੀਓ ਨੂੰ ਕਰ ਸਕਦੇ ਹੋ, ਤਾਂ ਤੁਹਾਡੇ ਜਿਹੜੇ ਕੁਐਸਚਨ ਨੇ ਇਹ ਬਿਲਕੁਲ ਫਿੱਟ ਹੋ ਜਾਣਗੇ ਮਾਈਂਡ ਦੇ ਵਿੱਚ। ਤਾਂ ਇੱਕ ਮੇਰਾ ਲਾਸਟ ਤੇ ਫਿਰ ਤੁਹਾਨੂੰ ਉਹੀ ਇੱਕ ਅਪੀਲ ਹੁੰਦੀ ਹੈਗੀ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਪਲੀਜ਼, ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀ ਹੈਗੀ।